ਭਰਮੀ ਸ਼ਿਮਲਾ ਮਿਰਚ ਬਣਾਉ ਇਸ ਤਰੀਕੇ ਨਾਲ। ਲਓ ਜੀ, ਮਿਰਚਾਂ ਵੱਡੀਆਂ ਤੀਆਂ, ਦੋ ਦੋ ਪੀਸ ਕਰ ਲਏ ਮਿਰਚਾਂ ਦੇ, ਗੱਭੇ ਤੋਂ ਕੱਟ ਲਈਆਂ। ਤੇਲ 'ਚ ਆਪਾਂ ਫਰਾਈ ਕਰਾਂਗੇ। ਲਓ ਜੀ, ਮਿਰਚਾਂ ਫਰਾਈ ਹੋ ਗਈਆਂ, ਹੁਣ ਆਪਾਂ ਨੇ ਕੱਢ ਲੈਣੀਆਂ। ਹੁਣ ਕਰਾਂਗੇ ਸਟੱਫ ਤਿਆਰ। ਪਹਿਲਾਂ ਪਾਵਾਂਗੇ ਜੀਰਾ, ਹੁਣ ਪਾਵਾਂਗੇ ਪਿਆਜ਼, ਹੁਣ ਪਾਵਾਂਗੇ ਹਰੀ ਮਿਰਚ, ਹੁਣ ਪਾਵਾਂਗੇ ਲੂਣ, ਮਿਰਚ, ਹਲਦੀ, ਗਰਮ ਮਸਾਲਾ, ਹੁਣ ਪਾਵਾਂਗੇ ਟਮਾਟਰ ਸੌਸ। ਲਓ ਜੀ, ਮਸਾਲਾ ਠੰਡਾ ਹੋ ਗਿਆ। ਹੁਣ ਆਪਾਂ ਇਹ 'ਚ ਪਾਵਾਂਗੇ ਦੋ ਉਬਲੇ ਹੋਏ ਆਲੂ ਮੈਸ਼ ਕਰਕੇ। ਲਓ ਜੀ, ਹੁਣ ਭਰਾਂਗੇ ਆਪਾਂ ਮਿਰਚਾਂ, ਇਸ ਤਰ੍ਹਾਂ ਹੀ ਸਾਰੀਆਂ ਭਰ ਲੈਣੀਆਂ। ਲਓ ਜੀ, ਮਿਰਚਾਂ ਸਾਰੀਆਂ ਭਰ ਹੋ ਗਈਆਂ। ਹੁਣ ਆਪਾਂ ਦੋ ਤਿੰਨ ਮਿੰਟ ਇਹਨੂੰ ਹੋਰ ਸੇਕ ਲਵਾਵਾਂਗੇ ਗੈਸ ਔਨ ਕਰਕੇ। ਲਓ ਜੀ, ਦੋ ਤਿੰਨ ਮਿੰਟ ਪਕਾ ਲਈ, ਬਹੁਤ ਵਧੀਆ ਸਬਜ਼ੀ ਬਣੀ ਹੈ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।